ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਹਿਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਸਫੀ ਹੈ, ਰਸ਼ੀਨ ਪਿੰਡ ਹੈ, ਅਹਿਮਦਗੜ੍ਹ ਦਾ ਇਲਾਕਾ ਹੈ ਔਰ ਤਿੰਨ ਜੱਫੇ ਕੁਲਵੀਰ ਜਟਾਣੇ ਦੇ ਇੱਕੀ ਹਜ਼ਾਰ ਦੇ ਵਿੱਕੀ ਸੁਖਪੁਰੇ ਦੀ ਯਾਦ ਦੇ ਵਿੱਚ ਯਾਦਾ ਫੌਜੀ ਛੰਨਾ, ਜੱਸਾ ਨਾਨਕਸਰੀਆ ਤੇ ਉਹਦੇ ਸਾਰੇ ਭਰਾਵਾਂ ਵੱਲੋਂ ਇਹ ਮਾਣ ਸਨਮਾਨ ਬਖਸ਼ੇ ਜਾਣਗੇ। ਲਓ ਸਾਹਮਣੇ ਸ਼ੀਰਾ ਚੱਕਲੀ ਸ਼ੇਰ ਵਾਲਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਅਮਰੀਕ ਆ ਗਿਆ, ਕਰਦੇ ਗੱਲ।
ਆਓ ਆ ਗਿਆ ਰੁਪਿੰਦਰ, ਕਹਿੰਦਾ ਆ ਗਿਆ, ਆ ਗਿਆ ਏ ਜਿਹੜਾ ਕਹਿੰਦੇ ਢਾਈਆਂ ਸਾਲਾਂ ਬਾਅਦ ਇੰਡੀਆ ਆਇਆ ਹੈ, ਜਿਹਨੇ ਕਹਿੰਦੇ ਪੰਜਾਬ ਆ ਕੇ ਖੁੱਤੀ ਪਾਈ ਹੈ। ਮੈਨੂੰ ਲੱਗਦਾ ਰੁਪਿੰਦਰਾ ਹੁਣ ਉਸੇ ਮੂੰਹ ਨਾਲ ਕਹਿੰਦਾ ਆ ਫੜ ਲਿਆ, ਆ ਫੜ ਲਿਆ। ਓਏ ਕਾਲੇ ਕਿਉਂ ਜੀ ਕਹਿੰਦੇ ਭੂਰੀ ਫੜ ਲਿਆ।
ਤੇ ਫੜਿਆ ਕਿਹਨੇ ਹੈ?
ਉਹ
ਇਹ ਬਿੱਲਾ ਹੈ ਢੋਡਿਆਂ ਵਾਲਾ। ਐਨ ਕਹਿੰਦੇ ਮੇਰੇ ਵੀਰੋ ਗੱਲ ਹੁੰਦੀ ਹੈ, ਢੋਡਾ ਪਿੰਡ ਹੈ ਇਸ ਨੌਜਵਾਨ ਦਾ, ਢੋਡੇ ਰਾਣਾ ਸਾਹਿਬ ਦੇ ਇਲਾਕੇ ਦਾ ਖਿਡਾਰੀ ਹੈ। ਬਾਪਰੀਆ ਰਕੇਸ਼ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਬਰਸਾਲਪੁਰੀਆ ਅਰਸ਼ ਮੂਹਰੇ ਅੜ ਕੇ ਹੌਸਲਾ ਕਰਕੇ ਆਉ ਲਾਊ ਤਕੜਾ ਜੱਫਾ ਕਿ ਨਹੀਂ। ਗੱਲ ਸਮੇਂ ਦੀ ਮੇਰੇ ਮਿੱਤਰੋ, ਧਰਦਾ ਧੌਣ ਤੇ ਹੱਥ, ਆਉ ਕਰਾਊ ਧੰਨ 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 ਧੰਨ।
ਤਾੜੀ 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 ਪਾ ਬਣਦੀ ਆ।
ਆ ਲਓ ਜੀ, ਜੱਫੇ ਬਰਾਬਰ ਹੋ ਗਏ। ਇੱਕ ਜੱਫਾ ਲੱਗ ਗਿਆ ਇੱਕੀ ਹਜ਼ਾਰ ਵਾਲਾ ਜਿਹੜਾ ਵਿੱਕੀ ਸੁਖਪੁਰੇ ਦੀ ਯਾਦ ਵਿੱਚ ਲੱਗਣੇ ਤਿੰਨ ਮੇਰੇ ਵੀਰੋ, ਉਹਨਾਂ ਦੇ ਵਿੱਚੋਂ ਇਹ ਆ ਪਰ ਇਹ ਅਰਸ਼ ਨੇ ਲਾਇਆ, ਪਰ ਉਹ ਕੁਲਵੀਰ ਦੇ ਜੱਫੇ ਸਨ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਢੀਲਾ ਜਾਣਲੀ ਵਾਲਾ। ਲੈ ਵੀ ਬੋਪਰ ਵਾਲਿਓ, ਅੱਜ ਕੁਝ ਨਾ ਕੁਝ ਵੱਖਰਾ ਕਰਨਾ ਪੈਣਾ। ਇੱਕ ਪਾਸੇ ਸਫੀ ਹੈ, ਰਸ਼ੀਨ ਪਿੰਡ ਹੈ, ਪਰ ਢੀਲਾ ਜਾਣਲੀ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਸਚਿਨ ਬੋਪਰ ਆ ਗਿਆ ਖੇਡ ਮੈਦਾਨ ਅੰਦਰ।
ਆਓ ਸਾਹਮਣੇ ਕਹਿੰਦੇ ਬੋਪਰ ਵਾਲ ਵੀ ਰੇਡ ਪੈ ਰਹੀ ਹੈ। ਆਓ ਕੁਲਵਿੰਦਰ ਖੜਾ ਗਰਾਊਂਡ ਦੇ ਵਿੱਚ, ਕੁਲਵਿੰਦਰ ਮੋਫਰ ਵੀਰ ਹੈ। ਕੁਲਵਿੰਦਰ ਨੇ ਵੀ ਕਈ ਲੀਹਾਂ ਤੇ ਲਿਆਂਦੇ ਹੈ। ਕੁਲਵਿੰਦਰ ਧੰਨਵਾਦ ਆ, ਜਿਉਂਦਾ ਰਹਿ ਨੌਜਵਾਨਾ। ਕੁਲਵਿੰਦਰ ਨੇ ਕਈ ਲੀਹਾਂ ਤੇ ਲਿਆਂਦੇ ਹੈ, ਮਿਹਰ ਕਰੇ ਪਰਮਾਤਮਾ। ਲਓ ਕਹਿੰਦੇ ਬੋਪਰ ਵਾਲੇ ਵੀ ਕਬੱਡੀ ਪੈ ਰਹੀ ਹੈ, ਜਿਹਨੇ ਲੰਗਰ ਛਕਣਾ ਹੈ ਉਹ ਟਰਾਲੀ ਖੜੀ ਹੈ। ਵੀਰ ਕਹਿੰਦੇ ਵੀ ਜਾ ਕੇ ਤੁਸੀਂ ਛਕ ਸਕਦੇ ਹੋ ਅਗਲੇ ਸਾਲ ਦੇ ਲਈ। ਚੀਨਾ ਬਾਈ ਕਹਿੰਦਾ ਵੀ ਗੱਡ ਕੇ ਐਲਾਨ ਕਰ ਦਿਓ ਵੀ ਪਹਿਲਾ ਪ੍ਰਾਈਜ਼ ਦੋ ਲੱਖ, ਦੂਜਾ ਡੇਢ ਲੱਖ ਹੋਵੇਗਾ ਮੇਰੇ ਮਿੱਤਰੋ।
ਦੋ ਲੱਖ ਤੇ ਡੇਢ ਲੱਖ ਅਗਲੇ ਟੂਰਨਾਮੈਂਟ ਦੀ ਨੀਂਹ ਰੱਖਤੀ ਚੀਨੇ ਹੋਣਾ ਨੇ ਤੇ ਤਾੜੀਆਂ ਤੇ ਬਣਦੀਆਂ ਨੇ ਦਰਸ਼ਕ ਵੀਰਿਓ। ਆ ਇਕਵੰਜਾ ਹਜ਼ਾਰ ਦੇ ਕਹਿੰਦੇ ਤਿੰਨ ਜੱਫੇ ਲੱਗਣੇ ਆ ਕੁਲਵੀਰ ਜਟਾਣੇ ਦੇ। ਯਾਦਾ ਫੌਜੀ ਕਹਿੰਦਾ ਵੀ ਸਾਰੇ ਜੱਫੇ ਜਿਹੜੇ ਵੀ ਆਪਾਂ ਮਾਇਆ ਲਾਉਣੀ ਹੈ, ਵਿੱਕੀ ਸੁਖਪੁਰੇ ਦੀ ਯਾਦ ਵਿੱਚ ਆਪਾਂ ਮਾਇਆ ਲਾਉਣੀ ਹੈ। ਲਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ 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 ਕਬੱਡੀ।
ਐਨ ਮੇਲਾ ਬਣ ਗਿਆ ਰੁਪਿੰਦਰਾ, ਮੇਲਾ ਬਣ ਗਿਆ। ਉਧਰ ਬਾਬਰ ਸਿੰਘ ਜੀਆਂ ਦੇ ਦੋਤੇ ਕਹਿੰਦੇ ਉਹਨਾਂ ਨੇ ਛੇ ਹਜ਼ਾਰ ਪੈਦਾ ਕਰ ਦਿੱਤਾ। ਬਹਾਦਰ ਸਿੰਘ ਜੀਆਂ ਦੇ ਦੋਤੇ ਨੇ, ਗੱਗੂ ਹੋਣੀ ਵੀਰ ਨੇ, ਧੰਨਵਾਦ ਹੈ। ਕਾਕਾ ਗਰੇਵਾਲ ਜੀ ਨੇ ਐਲਾਨ ਕੀਤਾ ਵੀ ਅਗਲੇ ਸਾਲ ਪਹਿਲਾ ਪ੍ਰਾਈਜ਼ ਉਹਨਾਂ ਵੱਲੋਂ ਦਿੱਤਾ ਜਾਵੇਗਾ। ਬਹੁਤ ਵੱਡਾ ਧੰਨਵਾਦ ਹੈ। ਗੱਲ ਸਰਪੰਚਾਂ ਦੀ ਚੱਲਦੀ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਹੁਣ ਤਾਂ ਚੀਨਿਆ ਬਾਈ, ਹੁਣ ਤੇ ਰਮਨ ਬਾਈ, ਕੱਲੀਆਂ ਡੇਟਾਂ ਦਾ ਐਲਾਨ ਹੀ ਰਹਿ ਗਿਆ। ਇਹ ਪ੍ਰਾਈਜ਼ ਪ੍ਰੂਜ ਤੇ ਹੋ ਗਿਆ। ਉਹ ਮੁੰਡੇ ਕਹਿੰਦੇ ਖੜ ਗਏ, ਅੜ ਗਏ, ਗੱਲ ਟਿਕਾਣੇ ਲੱਗੂਗੀ। ਆ ਕਹਿੰਦੇ ਬਰਸਾਲਪੁਰੀਆ, ਏ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਰੁਪਿੰਦਰ ਬਾਈ।
ਗੋਪੀ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੈ ਉਹ ਸਟੇਜ ਤੇ ਪੁੱਜ ਜਾਵੇ। ਗੋਪੀ ਨੂੰ ਸਾਡੀ ਬੇਨਤੀ ਹੈ ਉਹ ਸਟੇਜ ਤੇ ਪੁੱਜ ਜਾਵੇ। ਲੈ ਵੀ ਸੇਬੂ ਧੰਨਵਾਦ ਹੈ, ਨਾਨਕਾ ਪਿੰਡ ਆ ਮੇਰਾ, ਭੂਤਨਾ ਬਚਪਨ ਗੁਜ਼ਰਿਆ। ਲੈ ਵੀ ਅਮਰੀਕ, ਬਰਨਾਲੇ ਦੇ ਵਿੱਚ ਮੇਰਾ ਜਨਮ ਹੋਇਆ ਸੀਗਾ। ਲਓ ਸਾਹਮਣੇ ਖੇਡ ਮੈਦਾਨ ਅੰਦਰ ਛੰਨਾ ਵਾਲਾ ਹੈ, ਇਹ ਛੰਨਾ ਵਾਲਾ ਹੈ, ਇਹ ਛੰਨਾ ਵਾਲਾ ਹੈ ਕਿ ਦਬ ਗਿਆ ਜੱਟ ਛੰਨਾ ਵਾਲਾ, ਪਾਈ ਐਵੇਂ ਸ਼ੋਰ ਨਹੀਂ ਜਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਜੋਤ ਕੈਨੇਡਾ ਮਨਾਵਾ, ਕੀਪਾ ਕੈਨੇਡਾ ਭੋਤਨਾ, ਗੁਰਦੀਪ ਭੋਤਨਾ, ਸੇਬੂ ਭੋਤਨਾ, ਇੰਦਰ ਕੈਨੇਡਾ ਲੱਖਾ ਤੇ ਹਰਦੀਪ ਭਾਈ ਰੁਪਏ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਰਕੇਸ਼ ਬੋਪਰੀਆ ਨੰਬਰ ਲੈ ਗਿਆ। ਅਗਲੀ ਕਬੱਡੀ
ਉਧਰ ਕਾਕਾ ਗਰੇਵਾਲ ਜੀ ਸਰਪੰਚ ਨੇ, ਉਹਨਾਂ ਨੇ ਐਲਾਨ ਕੀਤਾ ਹੈ ਵੀ ਪਹਿਲਾ ਪ੍ਰਾਈਜ਼ ਦੋ ਲੱਖ ਅੱਸੀ ਦੇਵਾਂਗੇ। ਬਹੁਤ ਵੱਡਾ ਧੰਨਵਾਦ ਹੈ, ਮਿਹਰ ਕਰੇ ਪਰਮਾਤਮਾ, ਇਹ ਯਾਰ ਵੇਲੀ ਜਿਉਂਦੇ ਰਹਿਣ। ਬਾਈ ਚੀਨੇ ਹੋਣੇ, ਬਾਈ ਰਮਨ ਹੋਣੀ, ਯਾਦਾ ਫੌਜੀ ਦਿਲੋਂ ਦਵਾਵਾਂ ਨੇ ਤੇ ਬਹਾਦਰ ਸਿੰਘ ਜੀਆਂ ਦੇ ਦੋਤੇ।
ਲਓ ਕਬੱਡੀ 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 ਸ਼ਿਕਾਰ ਮਾਸ਼ੀਆਂ ਤੇ ਤਲਵੰਡੀ ਰਾਏ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਤਲਵੰਡੀ ਰਾਏ ਤੇ ਸ਼ਿਕਾਰ ਮਾਸ਼ੀਆਂ ਦਾ ਮੈਚ ਜਿਹੜਾ ਹੈ, ਇਸ ਮੈਚ ਤੋਂ ਬਾਅਦ ਇਸ ਖੇਡ ਮੈਦਾਨ ਦੇ ਵਿੱਚ ਚੌਥਾ ਕੁਆਟਰ ਫਾਈਨਲ ਹੋਣਾ ਹੈ। ਕਾਲਿਆ ਜੇਤੂ ਰੱਖ ਕੇ ਟਾਈਆਂ ਜ਼ਰੂਰ ਪਾ ਦਿਓ। ਆਓ ਸਾਹਮਣੇ ਟੱਪਿਆ ਕਿ ਨਹੀਂ, ਟੱਪਿਆ ਕਿ ਨਹੀਂ, ਪਰ ਸੱਚੇ ਪਾਤਸ਼ਾਹ ਮਿਹਰ ਕਰੇ। ਹਲਕੀ ਜਿਹੀ ਦੰਦ ਤੇ ਮੈਨੂੰ ਲੱਗਦਾ ਹੈ ਵੀ ਚੋਟ ਮਹਿਸੂਸ ਕਰ ਰਿਹਾ ਹੈ। ਆਰਾਮ ਸਿੰਘ ਏਐਸਆਈ ਢੰਡੋਲੀ ਵਾਲਾ, ਬਿੱਲੂ ਢੰਡੋਲੀ ਨੇ ਕਬੱਡੀ ਖੇਡੀ, ਆਰਾਮ ਨੇ ਕਬੱਡੀ ਖੇਡੀ ਔਰ ਤਗੜੀ ਕਬੱਡੀ ਖੇਡੀ ਹੈ। ਸਤਕਾਰ ਹੈ ਖੇਡੀ ਹੋਈ ਕਬੱਡੀ ਦਾ। ਲਓ ਛੰਨਾ ਵਾਲਾ ਭੂਰੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਕਬੱਡੀ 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 ਕਰਦਾ ਹੋਇਆ ਹੈ। ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਬੋਪਰੀਆ ਸਚਿਨ ਆ ਗਿਆ ਅਮਰੀਕ।
ਆਓ ਸਚਿਨ ਕਹਿੰਦੇ ਬੋਪਰੀਆ ਕਬੱਡੀ ਪਾ ਰਿਹਾ ਹੈ। ਅਗਲੇ ਮੈਚਾਂ ਦੀਆਂ ਟੀਮਾਂ ਪੁੱਜ ਜਾਣ ਜਲਦੀ ਤੋਂ ਜਲਦੀ। ਉਧਰ ਸਾਡੇ ਵੀਰ ਨੇ। ਉਧਰ ਸਰਦਾਰ ਬਹਾਦਰ ਸਿੰਘ ਜੀ ਉਹਨਾਂ ਦੇ ਦੋਹਤਿਆਂ ਵੱਲੋਂ ਅਰਸ਼ ਦਾ ਇੱਕ ਜੱਫਾ ਜਿਹੜਾ ਇੱਕ ਲੱਗ ਗਿਆ, ਇੱਕ ਤਿੰਨ ਹਜ਼ਾਰ ਦਾ। ਰੁਪਿੰਦਰ ਵੀਰੇ ਆ ਜਾ ਫੇਰ।
ਜਟਾਣੇ ਵਾਲੇ ਦੇ ਕਹਿੰਦੇ ਤਿੰਨ ਇਕਵੰਜਾ ਦੇ ਲੱਗਣਗੇ, ਇੱਕ ਲੱਗ ਗਿਆ, ਦੋ ਬਾਕੀ ਹੈ, ਦੋ ਬਾਕੀ ਹੈ। ਹਾਂਜੀ, ਪੂਰੀ ਦੀਆਂ ਪੈਸੇ ਲੱਗੇ ਸੀ ਪੂਰੀ ਤੇ ਕਿੰਨਾ ਵੱਲੋਂ ਲੱਗਿਆ ਸੀ? ਉਧਰ ਸਟੇਜ ਤੇ ਮਿਲ ਜਾਣਗੇ।
ਹਾਂਜੀ ਹਾਂਜੀ, ਲੈ ਜਾਓ ਤਿੰਨ ਹਜ਼ਾਰ ਭੂਰੀ ਦਾ ਫੜ ਕੇ ਲੈ ਜਾਓ। ਇਹ ਬਹਾਦਰ ਸਿੰਘ ਜੀਆਂ ਦੇ ਦੋਹਤਿਆਂ ਵੱਲੋਂ ਹੈ। ਆ ਕਾਲੇ ਦੇ ਦੇ ਭੂਰੀ ਨੂੰ ਤਿੰਨ ਹਜ਼ਾਰ। ਰੁਪਿੰਦਰ ਵੀਰੇ ਚੱਕ ਲਓ ਉੱਥੋਂ ਹੀ ਫੇਰ।
ਢੀਲਾ ਢੀਲਾ ਜਾਣ ਲਈ ਵਾਲਾ ਬਾਪਰੀਏ ਨੇ ਕੋਸ਼ਿਸ਼ ਕੀਤੀ ਤੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਹੈ। ਲਾਸਟ ਕੁਆਟਰ ਫਾਈਨਲ ਦੇ ਲਈ ਕਾਲਾ ਰੂੜੇ ਕਿਆਂ ਵਾਲਾ ਤੇ ਕਾਲਾ ਜੀ ਨਾਲ ਅਮਰੀਕ ਖੋਸਾ ਕੋਟਲਾ ਜੀ ਸਾਂਝ ਪਾਉਣਗੇ ਸਾਂਝੇ ਤੌਰ ਤੇ। ਬਹੁਤ ਬਹੁਤ ਧੰਨਵਾਦ ਹੈ। ਲਓ ਕਬੱਡੀ ਖੇਡ ਮੈਦਾਨ ਅੰਦਰ ਰਕੇਸ਼ ਦੀ ਬਾਗੜੀਆਂ ਦੀ ਚੈਂਪੀਅਨਸ਼ਿਪ ਦੇ ਪਿਛਲੇ ਸਾਲ ਗੋਲਡਨ ਰੇਡ ਪਾਈ ਇਸ ਨੌਜਵਾਨ ਨੇ ਔਰ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਹੋਊਗੀ, ਬਾਗੜੀਆਂ ਦਾ ਵਰਲਡ ਕੱਪ ਖੇਡਿਆ ਜਾਊਗਾ। ਕਾਲਾ ਬਾਗੜੀਆਂ ਵਾਲਾ ਸੱਦੇ ਦੇ ਰਿਹਾ ਹੈ। ਉਧਰ ਮੋਹਨ ਵੀਰ ਬੱਲ ਕਹਿੰਦਾ ਵੀ ਇਸ ਸਾਲ ਪੂਰੇ ਟੂਰਨਾਮੈਂਟ ਦੇ ਵਿੱਚੋਂ ਇੱਕ ਪਲੇਅਰ ਜਿਹੜਾ ਮੈਨ ਆਫ the tournament ਚੁਣਿਆ ਜਾਣਾ ਹੈ ਤੇ ਜਿਹਨੂੰ ਪੰਦਰਾਂ ਲੱਖ ਦਾ ਹਾਇਆ ਬੂਸਰ ਮੋਟਰਸਾਈਕਲ ਦੇ ਨਾਲ ਆਪਾਂ ਮਾਨ ਸਨਮਾਨ ਕਰਾਂਗੇ ਤੇ ਜਿਹੜੇ ਬੈਸਟ ਰੇਡਰ ਤੇ ਜਾਫੀ ਹੋਣਗੇ ਮੈਚ ਦੇ ਫਾਈਨਲ ਦੇ, ਉਹਨਾਂ ਨੂੰ ਹਾਰਲੇ ਦਿੱਤੇ ਜਾਣਗੇ। ਸਮੇਂ ਦੀ ਗੱਲ ਹੋਣੀ ਹੈ। ਦਰਸ਼ਕਾਂ ਦੇ ਲਈ ਟਰੈਕਟਰ, ਬੁਲਟ, ਨਾਲ ਕਹਿੰਦੇ ਮੇਰੇ ਮਿੱਤਰੋ ਹਾਰਲੇ, ਛੋਟਾ ਮੋਟਰਸਾਈਕਲ ਤੇ ਨਾਲ ਕਹਿੰਦੇ ਮੇਰੇ ਵੀਰੋ ਸਕੂਟਰੀ ਹੋਣੀ ਹੈ। ਇੱਕ ਗਿਲਾ ਸੀ ਸੰਗਤ ਦਾ ਵੀ ਪਿਛਲੇ ਸਾਲ ਜਿਹੜਾ ਹੈ ਉਹ ਹਾਰਲੇ ਰਹਿ ਗਿਆ ਸੀਗਾ ਲੱਕੀ ਡਰਾ ਵਾਲਾ, ਇਕੱਠ ਵੱਧ ਗਿਆ। ਉਹ ਕਹਿੰਦਾ ਪਹਿਲੇ ਦਿਨ ਆਪਾਂ ਪਿਛਲੇ ਸਾਲ ਵਾਲਾ ਹਾਰਲੇ ਲੱਕੀ ਡਰਾ ਦੇ ਵਿੱਚ ਕੱਢਾਂਗੇ, ਬਾਕੀ ਫੇਰ ਦੇਖਾਂਗੇ। ਬਹੁਤ ਬਹੁਤ ਧੰਨਵਾਦ ਹੈ। ਮੋਹਨ ਵੀਰ ਬੱਲ ਸੱਦੇ ਦੇ ਰਿਹਾ ਹੈ ਬਾਰਾਂ, ਤੇਰਾਂ ਤੇ ਚੌਦਾਂ ਅਪ੍ਰੈਲ ਭੁਲੱਥਾਂ ਦੇ ਮੇਲੇ ਦੀ।
ਅਪ੍ਰੈਲ ਹੋਣੀ ਹੈ। ਉਧਰ ਰਾਜ ਕਾਂਗੜਾ ਜੀ ਵੀਰ ਨੇ ਵੱਡੇ ਮਾਣ ਤੇ ਸਨਮਾਨ ਨਾਲ ਬਿੱਟੂ ਬਖਸ਼ ਜੀ। ਰਾਜ ਕਾਂਜਲਾ ਪਿੰਡ ਹੈ ਰਾਜਬਾਈ ਦਾ, ਰਾਜ ਕਾਂਜਲਾ ਦੀਆਂ ਜੀਆਂ ਦਾ ਸਨਮਾਨ ਤੇ ਸਾਡੇ ਬਿੱਟੂ ਜੀ ਬਹੁਤ ਹੀ ਸਤਿਕਾਰ ਦੇ ਯੋਗ ਨੇ, ਬਹੁਤ ਵੱਡਾ ਧੰਨਵਾਦ।
ਕਾਂਜਲੇ ਵਾਲੇ ਰਾਜ ਹੁਣੀ ਆਪਣੇ ਸਾਥੀਆਂ ਦੇ ਨਾਲ ਪੁੱਜੇ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੈ। ਮੈਚ ਸਮਾਪਤ ਹੈ। ਮੈਚ ਦੇ ਵਿੱਚੋਂ ਜੇਤੂ ਟੀਮ ਰਹੀ ਹੈ ਜੀ C H H H M N. ਉਹ ਵੀ ਪੂਰਾ ਕੁਲਵਿੰਦਰ ਵੀ ਬੜਾ ਦਿਮਾਗੀ ਹੈ, ਫਤਿਹਗੜ੍ਹ ਛੰਨਾ।
ਕੁਲ ਕੁਲਵੀਰ ਤੇ।